ਆਸਾ। ਗਗਨ ਨਗਰ ਇਕ ਬੂੰਦ ਨ ਬਰਖੈ ਨਾਦ ਕਹਾ ਜੋ ਸਮਾਨਾ। ਪਾਰਬ੍ਰਹਮ ਪਰਮੇਸ਼ਰ ਮਾਧੋ ਪਰਮਹੰਸ ਲੈ ਸਿਧਾਨਾ। ਬਾਬਾ ਬੋਲਤੇ ਤੇ ਕਹਾ ਗਏ ਦੇਹੀ ਕੇ ਸੰਗ ਰਹਤੇ। ਸੁਰਤ ਮਾਹਿ ਜੋ ਨਿਰਤੇ ਕਰਤੇ ਕਥਾ ਬਾਰਤਾ ਕਹਤੇ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਅੱਸੀ, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀ ਕਾ ਅਠਾਰਵਾਂ ਬਚਨ। ਇਸ ਬਚਨ 'ਚ ਕਬੀਰ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਕਿਸੇ ਜੀਵ ਦੀ ਮਿਰਤੂ ਤੋਂ ਉਪਰੰਤ ਕਿਵੇਂ ਉਸਦੇ ਸਾਰੇ ਅੰਦਰ ਆਪੋ ਆਪਣਾ ਕਾਰਜ ਛੱਡ ਜਾਂਦੇ ਹਨ। ਜਦੋਂ ਉਸਦਾ ਜੀਵਾਤਮਾ ਉੱਪਰ ਅੰਬਰ ਵੱਲ ਨੂੰ ਉਡਾਰੀ ਮਾਰ ਜਾਂਦਾ, ਪਰਵਾਜ਼ ਭਰ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਇਹ ਬਚਨ ਕਿਸੇ ਮਰ ਚੁੱਕੇ ਜੋਗੀ ਦੇ ਪਰਥਾਏ ਉਚਾਰਨ ਕੀਤਾ ਗਿਆ ਹੈ, ਜੋ ਅਜੇ ਇੱਕ ਦਿਨ ਪਹਿਲਾਂ ਹੀ ਆਪਣੇ ਦਸਵੇਂ ਦੁਆਰ ਦੇ ਵਿੱਚੋਂ ਅੰਮ੍ਰਿਤ ਝਰਨ ਦੀਆਂ ਗੱਲਾਂ ਕਰਦਾ ਸੀ ਅਤੇ ਅਨਹਦ ਨਾਦ ਦੀਆਂ ਗੱਲਾਂ ਕਰਦਾ ਸੀ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਗਗਨ ਨਗਰ ਇੱਕ ਬੂੰਦ ਨਾ ਬਰਖੈ ਨਾਦ ਕਹਾਂ ਜੋ ਸਮਾਨਾ। ਪਾਰਬ੍ਰਹਮ ਪਰਮੇਸ਼ਰ ਮਾਧੋ ਪਰਮਹੰਸ ਲੈ ਸਿਧਾਨਾ। ਗਗਨ ਨਗਰ ਇੱਕ ਬੂੰਦ ਨਾ ਬਰਖੈ, ਅਰਥਾਤ ਕਿ ਅਜੇ ਕੱਲ੍ਹ ਹੀ ਜਿਸ ਗਗਨ ਨਗਰ ਦੇ ਵਿੱਚ, ਭਾਵ ਕਿ ਦਸਮ ਦੁਆਰ ਦੇ ਵਿੱਚ, ਚਿਦਾਕਾਸ਼ ਦੇ ਵਿੱਚ, ਅੰਤਸ਼ਕਰਨ ਦੇ ਵਿੱਚ ਕਿਸੇ ਜੋਗੀ ਦੇ ਦੁਆਰਾ ਮੋਹਲੇ ਧਾਰ ਮੀਂਹ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸਨ, ਅੱਜ ਤੱਕ ਕਬੀਰ ਪਾਤਸ਼ਾਹ ਕਹਿੰਦੇ ਉਸ ਗਗਨ ਨਗਰ ਦੇ ਵਿੱਚ, ਦਸਮ ਦੁਆਰ ਦੇ ਵਿੱਚ ਕੇਵਲ ਭਾਈ ਇੱਕ ਬੂੰਦ ਮਾਤਰ ਵੀ ਨਹੀਂ ਵਰਸ ਰਹੀ। ਗਗਨ ਨਗਰ ਇੱਕ ਬੂੰਦ ਨਾ ਬਰਖੈ। ਪਾਤਸ਼ਾਹ ਕਹਿੰਦੇ ਕਹਿੰਦੇ ਨਾਦ ਕਹਾਂ ਜੋ ਸਮਾਨਾ, ਅਰਥਾਤ ਪਾਤਸ਼ਾਹ ਕਹਿੰਦੇ ਕਿੱਥੇ ਹੈ ਅੱਜ ਉਹ ਜੋਗੀ ਦੇ ਦਸਮ ਦੁਆਰ ਦੇ ਵਿੱਚ ਵੱਜਣੇ ਵਾਲਾ ਅਨਹਦ ਨਾਦ, ਜਿਸ ਦਾ ਅਜੇ ਕੱਲ੍ਹ ਹੀ ਉਸ ਦੇ ਦੁਆਰਾ ਦਸਮ ਦੁਆਰ 'ਚ ਸਮਾਏ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਸੀ। ਮਹਾਰਾਜ ਕਹਿੰਦੇ ਗਗਨ ਨਗਰ ਇੱਕ ਬੂੰਦ ਨਾ ਬਰਖੈ ਨਾਦ ਕਹਾਂ ਜੋ ਸਮਾਨਾ। ਪਾਰਬ੍ਰਹਮ ਪਰਮੇਸ਼ਰ ਮਾਧੋ ਪਰਮਹੰਸ ਲੈ ਸਿਧਾਨਾ।
ਪਰੇ ਤੋਂ ਪਰੇ ਜਿਹੜਾ ਬ੍ਰਹਮ, ਉਹਨੂੰ ਪਾਰ ਬ੍ਰਹਮ ਕਹਿੰਦੇ ਨੇ। ਪਰਮੇਸ਼ਰ ਭਾਵ ਪਰਮ ਈਸ਼ਵਰ, ਸਭ ਤੋਂ ਉੱਚਾ ਈਸ਼ਵਰ। ਮਾਧੋ ਭਾਵ ਮਾਇਆ ਨੂੰ ਧਾਰਨ ਕਰਨੇ ਵਾਲਾ, ਮਾਇਆ ਦਾ ਪਤੀ ਪਰਮੇਸ਼ਰ। ਸੋ ਪਾਰ ਬ੍ਰਹਮ ਪਰਮੇਸ਼ਰ ਮਾਧੋ, ਅਰਥਾਤ ਕਿ ਉਹ ਜੋ ਪਾਰ ਬ੍ਰਹਮ ਪਰਮੇਸ਼ਰ ਮਾਧੋ ਹੈ ਨਾ, ਭਾਵ ਕਿ ਅਪਰਪਾਰ ਮਾਇਆ ਦਾ ਪਤੀ ਪਰਮੇਸ਼ਰ ਹੈ ਜਿਹੜਾ, ਮਹਾਰਾਜ ਕਹਿੰਦੇ ਉਹ ਪਰਮਹੰਸ ਲੈ ਸਿਧਾਨਾ, ਅਰਥਾਤ ਕਿ ਉਹ ਉਸ ਪਰਮਹੰਸ ਅਥਵਾ ਜੋਗੀ ਦੀ ਜੀਵ ਆਤਮਾ ਨੂੰ ਲੈ ਕੇ ਕਿਧਰੇ ਸਿਧਾ ਗਿਆ ਭਾਈ, ਭਾਵ ਕਿ ਪਰਲੋਕ ਵੱਲ ਨੂੰ ਕੂਚ ਕਰ ਗਿਆ ਮਹਾਰਾਜ ਕਹਿੰਦੇ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਪਾਤਸ਼ਾਹ ਕਿਰਪਾ ਕਰਨ ਲੱਗੇ ਨੇ। ਕਹਿੰਦੇ ਬਾਬਾ ਬੋਲਤੇ ਤੇ ਕਹਾਂ ਗਏ ਦੇਹੀ ਕੇ ਸੰਗ ਰਹਤੇ, ਸੁਰਤ ਮਾਹਿ ਜੋ ਨਿਰਤੇ ਕਰਤੇ ਕਥਾ ਬਾਰਤਾ ਕਹਤੇ। ਰਹਾਉ। ਬਾਬਾ ਬੋਲਤੇ ਤੇ ਕਹਾਂ ਗਏ, ਅਰਥਾਤ ਕਿ ਜਿਹੜੇ ਬਾਬਾ ਜੀ ਅਜੇ ਕੱਲ੍ਹ ਹੀ ਇੱਥੇ ਪ੍ਰਵਚਨ ਕਰਦੇ ਫਿਰਦੇ ਸਨ, ਅੱਜ ਉਹ ਭਲਾ ਕਿਧਰ ਨੂੰ ਚਲੇ ਗਏ? ਕਬੀਰ ਪਾਤਸ਼ਾਹ ਕਹਿੰਦੇ ਬਾਬਾ ਬੋਲਤੇ ਤੇ ਕਹਾਂ ਗਏ, ਕਿਹੜੇ? ਕਹਿੰਦੇ ਦੇਹੀ ਕੇ ਸੰਗ ਰਹਤੇ, ਅਰਥਾਤ ਕਿ ਜਿਹੜੇ ਅਜੇ ਕੱਲ੍ਹ ਹੀ ਇੱਥੇ ਐਸ ਦੇਹੀ ਦੇ ਨਾਲ ਰਿਹਾ ਕਰਦੇ ਸਨ, ਜੋ ਕਿ ਅੱਜ ਲਾਸ਼ ਬਣੀ ਪਈ ਹੈ ਨਾ। ਕਹਿੰਦੇ ਬਾਬਾ ਬੋਲਤੇ ਤੇ ਕਹਾਂ ਗਏ ਦੇਹੀ ਕੇ ਸੰਗ ਰਹਤੇ, ਸੁਰਤ ਮਾਹਿ ਜੋ ਨਿਰਤੇ ਕਰਤੇ ਕਥਾ ਬਾਰਤਾ ਕਹਤੇ। ਰਹਾਉ। ਸੁਰਤ ਮਾਹਿ ਜੋ ਨਿਰਤੇ ਕਰਤੇ, ਅਰਥਾਤ ਕਿ ਜਿਹੜੇ ਆਪਣੀ ਸੁਰਤੀ ਕਰਕੇ ਤਾਂ ਜੇ ਨਿਰਤੇ ਕਰਤੇ, ਅਰਥਾਤ ਕਿ ਨ੍ਰਿਤ ਕਰਦੇ ਫਿਰਦੇ ਸਨ, ਨਾਚ ਕਰਦੇ ਫਿਰਦੇ ਸਨ, ਪਰੰਤੂ ਆਪਣੀ ਰਸਨਾ ਦੇ ਨਾਲ ਮਹਾਰਾਜ ਕਹਿੰਦੇ ਕਥਾ ਵਾਰਤਾ ਕਹਤੇ, ਅਰਥਾਤ ਕਿ ਬਹੁਤ ਉੱਚੇ ਉੱਚੇ ਪ੍ਰਵਚਨ ਅਥਵਾ ਗੱਲਬਾਤ ਕਰਿਆ ਕਰਦੇ ਸਨ। ਮਹਾਰਾਜ ਕਹਿੰਦੇ ਉਹ ਬਾਬਾ ਜੀ ਕਿੱਥੇ ਨੇ? ਸੋ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਬਜਾਵਨ ਹਾਰੋ ਕਹਾਂ ਗਇਓ ਜਿਨ ਇਹੋ ਮੰਦਰ ਕੀਨਾ, ਸਾਖੀ ਸ਼ਬਦ ਸੁਰਤ ਨਹੀਂ ਉਪਜੈ ਖਿੰਚ ਤੇਜ ਸਭ ਲੀਨਾ। ਬਜਾਵਨ ਹਾਰੋ ਕਹਾਂ ਗਇਓ ਜਿਨ ਇਹ ਮੰਦਰ ਕੀਨਾ। ਇਥੇ ਮੰਦਰ ਤੋਂ ਭਾਵ ਮਾਂਦਲ ਹੈ ਭਾਈ, ਮਾਂਦਲ ਤੋਂ ਭਾਵ ਢੋਲ, ਭਾਵ ਕਿ ਸਰੀਰ ਰੂਪੀ ਢੋਲ ਅਥਵਾ ਦੇਹ ਦਿਆਸ। ਸੋ ਬਜਾਵਨ ਹਾਰੋ ਕਹਾਂ ਗਇਓ, ਅਰਥਾਤ ਕਿ ਇਸ ਦੇਹ ਦਿਆਸ ਰੂਪੀ ਢੋਲ ਨੂੰ ਵਜਾਉਣੇ ਵਾਲਾ ਮਨ ਭਲਾ ਅੱਜ ਕਿੱਥੇ ਚਲਿਆ ਗਿਆ? ਪਾਤਸ਼ਾਹ ਕਹਿੰਦੇ ਕਿਹੜਾ ਮਨ? ਕਹਿੰਦੇ ਜਿਨ ਇਹੋ ਮੰਦਰ ਕੀਨਾ, ਅਰਥਾਤ ਕਿ ਜਿਹੜੇ ਮਨ ਰੂਪੀ ਢੋਲੀ ਨੇ ਨਾ ਇਸ ਦੇਹ ਦਿਆਸ ਰੂਪੀ ਮੰਦਰ ਅਥਵਾ ਢੋਲ ਦੀ ਰਚਨਾ ਕੀਤੀ ਸੀ, ਉਹ ਅੱਜ ਪਾਤਸ਼ਾਹ ਕਹਿੰਦੇ ਕਿੱਥੇ ਚਲਿਆ ਗਿਆ? ਕਹਿਣ ਤੋਂ ਭਾਵ ਹੈ ਕਿ ਜੀਵ ਦੀ ਮ੍ਰਿਤੂ ਦੇ ਨਾਲ ਹੀ ਉਸ ਦਾ ਦੇਹ ਦਿਆਸ ਅਤੇ ਇਸ ਦਾ ਰਚੇਤਾ, ਉਸ ਦਾ ਮਾਨ ਆਦਿ ਸਾਰਾ ਕੁਝ ਖਤਮ ਹੋ ਜਾਂਦਾ ਭਾਈ। ਕਹਿੰਦੇ ਬਜਾਵਨ ਹਾਰੋ ਕਹਾਂ ਗਇਓ ਜਿਨ ਇਹੋ ਮੰਦਰ ਕੀਨਾ, ਸਾਖੀ ਸ਼ਬਦ ਸੁਰਤ ਨਹੀਂ ਉਪਜੈ ਖਿੰਚ ਤੇਜ ਸਭ ਲੀਨਾ। ਸਾਖੀ ਸ਼ਬਦ ਸੁਰਤ ਨਹੀਂ ਉਪਜੈ, ਸਾਖੀ ਤੋਂ ਭਾਵ ਸਾਖੀ ਅਥਵਾ ਗਵਾਹ ਹੋਇਆ ਕਰਦਾ। ਸੋ ਸਾਖੀ ਸ਼ਬਦ ਸੁਰਤ ਨਹੀਂ ਉਪਜੈ ਅਰਥਾਤ ਕਿ ਹੁਣ ਉਸ ਜੋਗੀ ਦੀ ਸੁਰਤੀ ਦੇ ਵਿੱਚ ਇੱਕ ਵੀ ਸ਼ਬਦ ਉਪਜਦਾ ਨਹੀਂ, ਉਤਪੰਨ ਨਹੀਂ ਹੁੰਦਾ, ਜੋ ਕਿ ਉਸਦੇ ਜਿੰਦਾ ਹੋਣ ਦਾ ਸਾਖੀ ਸੀ, ਗਵਾਹ ਸੀ, ਸਾਖੀ ਸੀ। ਕਿਉਂਕਿ ਮਹਾਰਾਜ ਕਹਿੰਦੇ ਖਿੰਚ ਤੇਜ ਸਭ ਲੀਨਾ, ਅਰਥਾਤ ਕਿ ਉਸ ਕਾਲ ਨੇ ਉਸ ਦੇ ਤਨ ਦਾ ਸਾਰਾ ਤੇਜ ਪ੍ਰਤਾਪ ਅਥਵਾ ਬਲ ਸ਼ਕਤੀ ਆਦਿ ਖਿੱਚ ਜੂ ਲਿਆ। ਮਹਾਰਾਜ ਕਹਿੰਦੇ। ਸੋ ਅੱਗੋਂ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ ਆਪਣੇ ਬਚਨ ਦੇ, ਕਹਿੰਦੇ ਸ਼ਰਵਨਨ ਬਿਕਲ ਭਏ ਸੰਗ ਤੇਰੇ ਇੰਦਰੀ ਕਾ ਬਲ ਥਾਕਾ, ਚਰਨ ਰਹੇ ਕਰ ਢਰਕ ਪਰੇ ਹੈ ਮੁਖੋਂ ਨ ਨਿਕਸੈ ਬਾਤਾ। ਸ਼ਰਵਨਨ ਬਿਕਲ ਭਏ ਸੰਗ ਤੇਰੇ ਅਰਥਾਤ ਕਹੇ ਜੋਗੀ, ਤੇਰੀ ਮੌਤ ਦੇ ਨਾਲ ਹੀ ਤੇਰੇ ਕੰਨ ਵੀ ਮਹਾਰਾਜ ਕਹਿੰਦੇ ਸੁਣਨੇ ਦੀ ਕਲਾ ਤੋਂ ਰਹਿਤ ਹੋ ਗਏ। ਬਿਕਲ ਭਾਵ ਬਿਨਾਂ ਕਲਾ ਤੋਂ ਹੋ ਗਏ, ਕਲਾ ਤੋਂ ਰਹਿਤ ਹੋ ਗਏ, ਸੁਣਨੇ ਦੀ ਕਲਾ ਤੋਂ ਰਹਿਤ ਭਾਵ ਕਿ ਸੁਣਨ ਤੋਂ ਹੀਣੇ ਹੋ ਗਏ, ਸੱਖਣੇ ਹੋ ਗਏ। ਸੰਗ ਤੇਰੇ ਜੋ ਸਦਾ ਹੀ ਤੇਰੇ ਅੰਗ ਸੰਗ ਰਹਿੰਦੇ ਸਨ, ਤੈਨੂੰ ਵੰਨ ਸੁਵੰਨੇ ਨਾਦ ਸੁਣਾਉਂਦੇ ਸਨ। ਅਤੇ ਮਹਾਰਾਜ ਕਹਿੰਦੇ ਇੰਦਰੀ ਕਾ ਬਲ ਥਾਕਾ, ਅਰਥਾਤ ਕਿ ਤੇਰੀ ਕਾਮ ਚੇਸ਼ਟਾ ਦਾ ਤਾਣ ਵੀ ਜਾਂਦਾ ਰਿਹਾ, ਹੁਣ ਤੇ ਜੋਗੀ ਤੇਰੀ ਇੰਦਰੀ ਦਾ ਬਲ ਵੀ ਥੱਕ ਗਿਆ ਹੈ। ਮਹਾਰਾਜ ਕਹਿੰਦੇ ਚਰਨ ਰਹੇ ਕਰ ਢਰਕ ਪਰੇ ਹੈ ਮੁਖੋਂ ਨ ਨਿਕਸੈ ਬਾਤਾ। ਚਰਨ ਰਹੇ ਅਰਥਾਤ ਕਹੇ ਜੋਗੀ, ਹੁਣ ਤਾਂ ਤੇਰੇ ਪੈਰ ਵੀ ਚੱਲਣ ਤੋਂ ਰਹਿ ਗਏ। ਮਹਾਰਾਜ ਕਹਿੰਦੇ ਕਰ ਢਰਕ ਪਰੇ ਹੈ ਅਰਥਾਤ ਕਿ ਹੱਥ ਵੀ ਸੱਤਾ ਤੋਂ ਹੀਣੇ ਹੋ ਕੇ ਲਮਕ ਗਏ। ਜੇ ਮਿਰਤਕ ਮੜੇ ਦਾ ਮਿਰਤਕ ਸਰੀਰ ਦਾ ਕੋਈ ਹੱਥ ਵੀ ਥੱਲੇ ਡਿੱਗ ਪਏ, ਦੂਸਰਿਆਂ ਨੂੰ ਚੁੱਕ ਕੇ ਰੱਖਣਾ ਪੈਂਦਾ, ਲਮਕ ਜਾਂਦਾ, ਢਰਕ ਜਾਂਦਾ। ਸੋ ਮਹਾਰਾਜ ਕਹਿੰਦੇ ਚਰਨ ਰਹੇ ਕਰ ਢਰਕ ਪਰੇ ਹੈ ਮੁਖੋਂ ਨਾ ਨਿਕਸੈ ਬਾਤਾ, ਅਰਥਾਤ ਕਿ ਹੁਣ ਤਾਂ ਹੇ ਜੋਗੀ ਤੇਰੇ ਮੂੰਹ ਤੋਂ ਕੋਈ ਬਚਨ ਵਗੈਰਾ ਵੀ ਨਹੀਂ ਨਿਕਲਦਾ। ਪਾਤਸ਼ਾਹ ਕਹਿੰਦੇ। ਸੋ ਅੱਗੋਂ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ ਆਪਣੇ ਬਚਨ ਦੇ, ਕਹਿੰਦੇ ਥਾਕੇ ਪੰਚ ਦੂਤ ਸਭ ਤਸਕਰ ਆਪ ਆਪਣੇ ਭ੍ਰਮ ਤੇ, ਥਾਕਾ ਮਨ ਕੁੰਚਰ ਉਰ ਥਾਕਾ ਤੇਜ ਸੂਤ ਤਰ ਰਮਤੇ। ਥਾਕੇ ਪੰਚ ਦੂਤ ਸਭ ਤਸਕਰ ਅਰਥਾਤ ਕਿ ਹੁਣ ਤਾਂ ਪੰਜ ਵਿਕਾਰਾਂ ਰੂਪੀ ਦੂਤ ਵੀ ਥੱਕ ਗਏ, ਅਥਵਾ ਗੁਣਾਂ ਨੂੰ ਚੁਰਾਉਣੇ ਵਾਲੇ ਸਾਰੇ ਚੋਰ ਲੁਟੇਰੇ ਆਦਿ ਵੀ ਥੱਕ ਗਏ। ਮਹਾਰਾਜ ਕਹਿੰਦੇ ਆਪ ਆਪਣੇ ਭ੍ਰਮ ਤੇ ਅਰਥਾਤ ਕਿ ਜੋ ਆਪੋ ਆਪਣੇ ਸਵਾਰਥਾਂ ਦੀ ਪੂਰਤੀ ਹਿੱਤ ਸਦਾ ਹੀ ਭਰਮਣ ਕਰਦੇ ਰਹਿੰਦੇ ਸਨ, ਦੌੜੇ ਭੱਜੇ ਰਹਿੰਦੇ ਸਨ। ਕਹਿੰਦੇ ਥਾਕੇ ਪੰਚ ਦੂਤ ਸਭ ਤਸਕਰ ਆਪ ਆਪਣੇ ਭ੍ਰਮ ਤੇ, ਥਾਕਾ ਮਨ ਕੁੰਚਰ ਉਰ ਥਾਕਾ ਤੇਜ ਸੂਤ ਧਰ ਰਮਤੇ। ਥਾਕਾ ਮਨ ਕੁੰਚਰ ਉਰ ਥਾਕਾ, ਇੱਥੇ ਪਾਠ ਭੇਦ ਆ ਥੋੜਾ, ਸੰਪਰਦਾਵਾਂ ਦੇ ਵਿੱਚ ਉਰ ਥਾਕਾ ਪਾਠ ਕੀਤਾ ਜਾਂਦਾ ਹੈ ਕਿ ਹਿਰਦੇ ਰੂਪੀ ਥਾਂ ਦਾ ਜਿਹੜਾ ਮਨ ਰੂਪੀ ਹਾਥੀ ਹੈ ਨਾ, ਹਿਰਦੇ ਰੂਪੀ ਥਾਂ ਦੇ ਵਿੱਚ ਵਸਣ ਵਾਲਾ, ਉਹ ਥੱਕ ਗਿਆ ਹੈ। ਪਰ ਸ਼੍ਰੋਮਣੀ ਕਮੇਟੀ ਦਾ ਪਾਠ ਇਵੇਂ ਹੀ ਆ, ਥਾਕਾ ਮਨ ਕੁੰਚਰ ਉਰ ਥਾਕਾ, ਅਰਥਾਤ ਕਿ ਹੁਣ ਤਾਂ ਮਹਾਰਾਜ ਕਹਿੰਦੇ ਮਨ ਰੂਪੀ ਕੁੰਚਰ, ਅਰਥਾਤ ਜਦੋਂ ਹਾਥੀ ਥੱਕ ਗਿਆ ਨਾ, ਤੇ ਮਨ ਰੂਪੀ ਹਾਥੀ ਦਾ ਨਿਵਾਸ ਸਥਾਨ ਔਰ ਅਰਥਾਤ ਹਿਰਦਾ ਵੀ ਥੱਕ ਗਿਆ। ਮਹਾਰਾਜ ਕਹਿੰਦੇ ਜਦੋਂ ਇਹ ਦੋਵੇਂ ਥੱਕ ਗਏ ਨਾ, ਥਾਕਾ ਮਨ ਕੁੰਚਰ ਔਰ ਥਾਕਾ ਤੇਜ ਸੂਤ ਧਰ ਰਮਤੇ, ਤਾਂ ਫਿਰ ਮਹਾਰਾਜ ਕਹਿੰਦੇ ਤੇਜ ਸੂਤ ਧਰ ਰਮਤੇ, ਅਰਥਾਤ ਕਿ ਤੇਰੇ ਅੰਦਰ ਦਾ ਤੇਜ ਪ੍ਰਤਾਪ ਜਿਹੜਾ ਸੀ ਨਾ, ਜੋ ਇੰਦਰੀਆਂ ਰੂਪੀ ਕਾਠਪੁਤਲੀਆਂ ਦਾ ਸੂਤਰਧਾਰ ਬਣਿਆ ਬੈਠਾ ਸੀ, ਉਹ ਵੀ ਰਮਤੇ ਅਰਥਾਤ ਚੱਲਦਾ ਬਣਿਆ। ਮਹਾਰਾਜ ਕਹਿੰਦੇ ਫਿਰ ਸੋ ਅੱਗੋਂ ਅੰਤਮ ਪੰਜਵੇਂ ਪਦੇ ਚ ਮਹਾਰਾਜ ਕਿਰਪਾ ਕਰਨ ਲੱਗੇ ਨੇ ਆਪਣੇ ਬਚਨ ਦੇ। ਕਹਿੰਦਾ ਮਿਰਤਕ ਭਏ ਦਸਾ ਬੰਦ ਛੂਟੇ, ਮਿੱਤਰ ਭਾਈ ਸਭ ਛੋਰੇ। ਕਹਿਤ ਕਬੀਰਾ ਜੋ ਹਰ ਧਿਆਵੈ, ਜੀਵਤ ਬੰਧਨ ਤੋਰੇ। ਮਿਰਤਕ ਭਏ ਦਸਾ ਬੰਦ ਛੂਟੇ, ਅਰਥਾਤ ਕਹੇ ਭਾਈ ਜਦੋਂ ਜੋਗੀ ਜੀ ਮੂਰਛਿਤ ਹੋ ਗਏ, ਮਰ ਗਏ, ਤਾਂ ਮਹਾਰਾਜ ਕਹਿੰਦੇ ਉਸ ਦੇ ਦਸੇ ਹੀ ਦੁਆਰਾਂ ਦੇ ਇੰਦਰੀਆਂ ਦੇ ਨਾਲੋਂ ਸਾਰੇ ਸੰਬੰਧ ਟੁੱਟ ਗਏ, ਜਿਹਦੇ ਫਲ ਸਰੂਪ ਮਿੱਤਰ ਭਾਈ ਸਭ ਛੋਰੇ, ਅਰਥਾਤ ਕਿ ਹੁਣ ਉਸਨੇ ਆਪਣੇ ਸਾਰੇ ਭਾਈ ਮਿੱਤਰ ਅਥਵਾ ਸਕੇ ਸੰਬੰਧੀ ਜਿਹੜੇ ਸੀ ਛੱਡ ਦਿੱਤੇ। ਪਰੰਤੂ ਕਬੀਰ ਜੀ ਕਹਿੰਦੇ ਕਹਿਤ ਕਬੀਰਾ ਜੋ ਹਰ ਧਿਆਵੈ, ਜੀਵਤ ਬੰਧਨ ਤੋਰੈ। ਕਹਿਤ ਕਬੀਰਾ ਜੋ ਹਰ ਧਿਆਵੈ, ਅਰਥਾਤ ਕਿ ਕਹਿੰਦੇ ਹਨ ਕਬੀਰ ਪਾਤਸ਼ਾਹ ਕਿ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਉਸ ਹਰੀ ਜੀ ਨੂੰ ਮਨ ਦੇ ਨਾਲ ਧਿਆਉਣਾ ਕਰਦਾ ਨਾ, ਮਹਾਰਾਜ ਕਹਿੰਦੇ ਜੀਵਤ ਬੰਧਨ ਤੋਰਾ, ਅਰਥਾਤ ਕਿ ਉਹ ਤਾਂ ਆਪਣੇ ਜਿਉਂਦੇ ਜੀ ਹੀ ਭਾਈ ਮਾਇਆ ਦੇ ਸਾਰੇ ਬੰਧਨ ਜਿਹੜੇ ਨੇ ਤੋੜ ਦਿੰਦਾ, ਰਿਸ਼ਤੇ ਨਾਤੇ ਤੋੜ ਦਿੰਦਾ, ਉਹ ਨਿਰਲੇਪ ਹੋ ਕੇ ਜਗਤ ਦੇ ਵਿੱਚ ਵਿਚਰਦਾ, ਆਪਣੇ ਜ਼ਿੰਮੇਵਾਰੀਆਂ ਨੂੰ ਨਿਭਾਉਂਦਾ ਹੋਇਆ ਰਿਸ਼ਤਾ ਇੱਕੋ ਦੇ ਨਾਲ ਹੀ ਰੱਖਦਾ। ਸੋ ਮਹਾਰਾਜ ਕਹਿੰਦੇ ਮਿਰਤਕ ਭਏ ਦਸਾ ਬੰਦ ਛੂਟੇ, ਮਿੱਤਰ ਭਾਈ ਸਭ ਛੋਰੇ। ਕਹਿਤ ਕਬੀਰਾ ਜੋ ਹਰ ਧਿਆਵੈ, ਜੀਵਤ ਬੰਧਨ ਤੋਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।